ਅੱਜ ਦੀ ਵੀਡੀਓ ਵਿੱਚ ਬਾਈ ਦੋ ਨਗਾਂ ਦੀ ਵੀਡੀਓ ਬਣਾਈ ਹੈ। ਪਹਿਲੇ ਨੰਬਰ ਤੇ ਐਰਸ਼ਾਇਰ ਟੌਪ ਬਰੀਡ ਬਾਈ, ਤੋਕੜ ਗੱਬਣ। ਕਿੰਨੇ ਟਾਈਮ ਦੀ ਗੱਬਣ ਭਰਾ?
ਬਾਈ 4 ਮਹੀਨੇ ਦੀ ਕੱਲ ਗੱਭਣ ਹੋ ਗਈ।
ਠੀਕ ਆ।
ਪੰਜਵਾਂ ਮਹੀਨਾ ਸਟਾਰਟ ਹੋ ਗਿਆ।
ਚੈੱਕ ਪਾਸ ਆ ਬਾਈ?
ਚੈੱਕ ਪਾਸ ਆ। ਜੇ ਕੋਈ ਭਰਾ ਆਪਦੀ ਗਾਰੰਟੀ ਦੇ ਮੋੜਨੇ ਚਾਹੁੰਦਾ, ਪੁਰਾਣਾ ਗਾਹਕ ਆਪਣੇ ਨਾਲ ਜੁੜਿਆ ਵਾ, ਆਪਾਂ ਵੀ ਗਾਰੰਟੀ ਦੇ ਵੀ ਆਪਦੀ ਜੇ ਘੱਲ ਦਿਆਂਗੇ।
ਠੀਕ ਆ।
ਜੇ ਖਾਲੀ ਹੋਈ ਵਾ ਤਾਂ ਆਪਣੇ ਘਰੇ ਵਾਪਸ ਆਵੇ, ਸਣੇ ਗੱਡੀ ਦਾ ਕਿਰਾਇਆ ਆਪਣਾ ਹੋਊਗਾ।
ਠੀਕ ਆ।
ਤੇ ਜੇ ਗੱਭਣ ਬਈ ਅਗਲਾ ਆਪਦੇ ਘਰੇ ਰੱਖ ਲੇ।
ਠੀਕ ਆ ਬਾਈ। ਦੁੱਧ ਕਿੰਨਾ ਕੁ?
ਦੁੱਧ ਵੀਰੇ ਸਹੀ ਮਾਇਨੇ ਵਾਲਾ 8 ਲੀਟਰ ਆ। ਅਗਲਾ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਗਾਰੰਟੀ ਹੋਊਗੀ।
ਠੀਕ ਹੈ ਬਾਈ। ਠੀਕ ਆ।
ਧਾਰ ਨਾ ਧਾਰ ਮੂਹਰਲੇ ਥਣ ਦੀ ਮੁੱਕੂ, ਮਗਰਲੇ ਮਗਰਲੇ ਨਾਲ, ਐ ਨਹੀਂ ਕੋਈ ਥਣ ਵੱਧ ਘੱਟ ਆ।
ਮੋਬਾਈਲ ਨੰਬਰ ਬੋਲ ਦਿਓ।
7114220345 ਬਾਈ।
ਠੀਕ ਆ। ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਨੇੜੇ ਭਗਤਾ ਭਾਈ ਕਾ ਸ਼ਹਿਰ ਹੈ ਨਾ।
ਪਹਿਲਾ ਸੂਆ ਵੀਰੇ, ਦੂਜੇ ਵਾਸਤੇ 4 ਮਹੀਨੇ ਦੀ ਗੱਭਣ।
ਠੀਕ ਆ ਬਾਈ। ਇੱਕ ਨੰਬਰ ਵੈੜ ਆ ਬਾਈ, ਤੋਰਾ ਪ੍ਰਿੰਟ ਬਰੀਡ ਇੱਕ ਨੰਬਰ ਆ ਬਾਈ ਕਰਮਾਂ ਵਾਲੀ। ਥਣ ਥੁਣ ਬਹੁਤ ਚੰਗਾ ਲੱਗਿਆ। ਚਵਾਈ ਚੁਵਾਈ ਕਿਵੇਂ ਆ ਬਾਈ?
ਚਵਾਈ ਬਾਈ ਪੂਰੀ ਵਧੀਆ, ਪੋਲੀ ਧਾਰ ਆ, ਕੋਈ ਐ ਨੀ ਬਰੀਕ ਆ ਜਾਂ ਵਾਲ ਵਰਗੀ ਧਾਰ ਪੈਂਦੀ ਹੋਊਗੀ।
ਠੀਕ ਆ ਬਾਈ, ਸਹੀ ਆ ਬਾਈ। ਕਿੰਨੀ ਉਮਰ ਆ ਵੱਛੀ ਦੀ?
ਵੱਛੀ ਬਈ 12-13 ਮਹੀਨੇ ਉਮਰ ਆ, ਦੰਦੋਂ ਪਿਓਰ ਖੀਰੀ ਆ।
ਠੀਕ ਆ। ਠੀਕ ਆ।
ਬਾਕੀ ਚਾਰ ਹੀ ਥਣ ਆ ਬਈ, ਥਣ ਚੈੱਕ ਕਰਾ ਦਿਓ।
ਚਾਰ ਥਣ, ਕੱਲਾ ਕੱਲਾ ਥਣ ਲੈ, ਕਿਆ ਬਾਤ।
ਚਾਰ ਹੀ ਥਣ ਆ ਬਾਈ।
ਦੰਦਾਂ ਦੀ ਗਾਰੰਟੀ ਆ ਫੁੱਲ, ਵੀਡੀਓ 'ਚ ਬਾਈ ਨੇ ਦਿਖਾਈ ਵੈਸੇ ਕਰਾ ਹੀ ਦਿੰਦੇ ਆ, ਕੋਈ ਚੱਕਰ ਹੀ ਨਹੀਂ ਲੈ।
ਦੰਦਾਂ ਦੀ ਵੀ ਬਾਈ ਖੀਰੀ ਚੈੱਕ ਕਰਾਈ ਦਿੰਦੇ ਆਪਾਂ, ਕੱਚੀ ਖੀਰੀ ਆ, ਕੋਈ ਬਿਰਲ ਵੀ ਨਹੀਂ ਪਾਈ।
ਫੇਸ ਬੜਾ ਚੰਗਾ। ਮੁੱਲ ਦੱਸ ਦੇ ਜਾਇਜ਼ ਆ ਬਾਈ।
ਮੁੱਲ ਵੀਰੇ ਇਹਦਾ 22,000 ਰੁਪਿਆ, 20,000 ਦੀ ਆਪਾਂ ਵੱਛੀ ਦੇਣੀ ਆ।
ਚੱਕ।
ਕੋਈ ਲੋਕਾਂ ਨੇ 30,000 ਰੁਪਿਆ ਕਰਕੇ ਮੁੱਲ 25 ਦੇਣੀ, ਉਹੋ ਜਿਹੀ ਗੱਲ ਹੀ ਨਹੀਂ ਕੀਤੀ ਵਾ।
ਹੂੰ
ਹੋਊ 2000 ਦਾ ਮਾਣੀ, 20,000 ਦੀ ਵੱਛੀ ਦੇਣੀ ਆ।
ਹੂੰ
ਜਾਣ ਸਾਰ ਟੀਕਾ ਲੈ ਲੂ ਬਾਈ 20 ਦਿਨਾਂ ਤੱਕ, ਕੋਈ ਐ ਨਹੀਂ ਚੱਕਰ।
ਸਹੀ ਗੱਲ ਆ ਬਾਈ।
ਪਲੀ ਸਮੀ ਪੂਰੀ ਵੱਛੀ ਫੁੱਲ ਬਰੀਡ ਵਾਲੀ ਵੱਛੀ ਆ।
ਫਲੀ ਵੀ ਫੁੱਲ। 20,000 ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ, ਟੀਕੇ ਦੇ ਜਮਾ ਕਾਬਲ ਆ, ਤੋਰਾ ਪ੍ਰਿੰਟ ਬਰੀਡ।
ਬਾਕੀ ਕੋਈ ਫੋੜ ਸ਼ਾਇ ਨਹੀਂ ਵੀਰੇ, ਚਾਰ ਹੀ ਥਣ ਆ, ਦੰਦੋਂ ਪਿਓਰ ਖੀਰੀ ਆ ਕੱਚੀ।
ਸਹੀ ਗੱਲ ਆ। ਦੰਦੋਂ ਵੀ ਖੀਰੀ ਆ ਯਾਰ, ਕੋਈ ਐ ਨਹੀਂ ਵੱਡੀ ਉਮਰ ਦੀ ਆ। ਬਿਊਟੀ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਧੰਨਵਾਦ।